ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਉਹ ਸਾਹਮਣੇ ਅਜੂਬਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਪਹਾੜੀਆਂ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਪੱਥਰ ਤਾਂ ਬਾਅਦ ਲੱਗੇ, ਸ਼ੁਰੂ ਤੋਂ ਹੀ ਲੱਗਾ।
ਸਤ ਇੱਥੋਂ ਦੁਨੀ ਚੰਦ ਨੇ ਜਦੋਂ ਮਹਾਰਾਜ ਕਹਿੰਦੇ ਹਾਥੀ ਨਾਲ ਲੜਨਾ ਵਾ, ਇੱਥੋਂ ਰੱਸਾ ਪਾਇਆ ਉਹਨੇ, ਇੱਥੋਂ ਲੱਗਾ ਭੱਜਣ, ਥੱਲੇ ਘੜਾਮ ਕਰਕੇ ਡਿੱਗ ਗਿਆ।
ਅੱਛਾ, ਇੱਥੋਂ ਡਿੱਗਾ ਸੀ ਹੈਂ?
ਹਾਂ, ਨਾਲ ਨਾਲ ਟੁੱਟ ਕੇ ਮੁੜ ਕੇ ਜਾ ਕੇ ਘਰ ਮਰਿਆ ਸੀ, ਚੁੱਕ ਕੇ ਲੈ ਗਏ ਉਹਦੀ।
ਲੱਤ ਟੁੱਟ ਕੇ ਮਰ ਗਿਆ ਸੀ। ਬਚਿੱਤਰ ਸਿੰਘ ਨੇ ਭਾਈ ਨੇ ਫਿਰ ਇਹ ਕਿੱਥੋਂ ਕਿਹੜਾ ਗੇਟ ਖੁੱਲਿਆ ਸੀ ਜਦੋਂ ਨਾਗਣੀ ਮਾਰੀ?
ਉਹ ਗੇਟ ਇੱਧਰ ਹੀ ਖੋਲਦੇ ਸੀ ਸ਼ਹੀਦੀ ਬਾਗ ਵਾਲੇ ਪਾਸੋਂ ਹੀ, ਜਿੱਥੋਂ ਆਪਾਂ ਆਏ ਆ ਨਾ, ਤਾਂ ਹੀ ਮੈਂ ਆਖਿਆ ਇੱਧਰ ਚਲੀਏ।
ਅੱਛਾ, ਪੌੜੀਆਂ ਵਾਲਾ ਉਹ ਆ ਗੇਟ ਹੈ।
ਹਾਂ, ਉਹ ਗੇਟ ਖੋਲਦੇ ਸੀ।
ਠੀਕ, ਉੱਥੇ ਮਾਰੀ ਨਾਗਣੀ
ਨਹੀਂ, ਨਾਗਣੀ ਦੇ ਮੈਂ ਤਾਂ ਦਿਖਾਣਾ।
ਭਾਈ ਬਚਿੱਤਰ ਸਿੰਘ। ਅੱਛਾ,
ਨਹੀਂ, ਨਾਗਣੀ ਵਾਲਾ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਵਿਖਾਨਾ ਵਾ, ਜਿੱਥੇ ਨਾਗਣੀ ਮਾਰੀ ਨਾ, ਹਾਥੀ ਦੇ ਨਾਗਣੀ ਮਾਰੀ ਆ।
ਭਾਈ ਬਚਿੱਤਰ ਸਿੰਘ ਨੇ ਹਾਥੀ ਦੇ।
ਇਹ
ਪਤਾ ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ, ਇਹ ਨਹੀਂਗਾ।
ਇਹ ਲੋਹਗੜ੍ਹ ਕਿਲਾ ਨਾ ਵੀਰ ਜੀ ਨਾ।
ਇਹ ਉਹ ਜਿੱਥੇ ਉਹ ਲਾਈਟ ਜਗਦੀ ਨਾ, ਉਹ ਉਹ ਚਮਕਾਰ ਜੀ ਮਾਰਦੀ, ਉਹ ਦੂਰ
ਆਹੋ ਆਹੋ ਹਾਂ ਆਹੋ ਆਹੋ ਹਾਂ ਹਾਂ ਅੱਛਾ, ਉੱਥੇ।
ਉਹ ਗੁੰਬਦ ਤੇ ਚਮਕਦੀ ਏ, ਬੁੱਝ ਜਾਂਦੀ, ਉਹ ਆ ਉਹ ਗੁਰਦੁਆਰਾ ਸਾਹਿਬ ਆ ਭਾਈ ਬਚਿੱਤਰ ਸਿੰਘ ਦਾ।
ਓਕੇ ਓਕੇ ਓਕੇ, ਠੀਕ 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 ਠੀਕ।
ਉਹ ਲਾਈਟ ਜਗਦੀ, ਉਹ ਗੁੰਬਦ ਤੇ
ਪਟਾਕੇ ਚਲਾਏ ਇੱਥੇ।
ਜਿਹੜੀ ਉਹ ਜਗ੍ਹਾ ਉਹ ਬੰਦ ਹੁੰਦੀ ਆ।
ਟਾਕੇ ਨਹੀਂ ਚੱਲਦੇ, ਉਹ ਬੰਦ ਨਹੀਂ ਜਗਦੀ, ਉਹ ਗੁਰਦੁਆਰਾ ਸਾਹਿਬ ਆ।
ਉਹ ਜਿਹਦੇ ਲਾਈਟਾਂ ਜਗਣ ਡੀਆਂ, ਉਹ ਵੀ ਜਗਦੀ ਆ।
ਆ ਪਟਾਕੇ ਪਟਾਕੇ।
ਹਾਂ ਹਾਂ।